ਭਾਰਤੀ ਹਾਕੀ ਟੀਮ 'ਚ ਖੇਡ ਰਹੇ ਖਿਡਾਰੀ ਸੁਖਜੀਤ ਸਿੰਘ ਜਵੰਦਪੁਰ, ਉਹਨਾਂ ਦੇ ਜੱਦੀ ਪਿੰਡ ਜਵੰਦਪੁਰ ਵਿਖੇ ਵੀ ਜਿਹੜਾ ਖੁਸ਼ੀ ਦਾ ਜਸ਼ਨ ਜਿਹੜੇ ਮਨਾਏ ਜਾ ਰਹੇ ਨੇ। ਸੋ ਪਿੰਡ ਦੇ ਮੋਹਤਬਾਰਾਂ ਵੱਲੋਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਲੱਡੂ ਵੰਡ ਕੇ ਜਿਹੜੀ ਆ ਖੁਸ਼ੀ ਮਨਾਈ ਜਾ ਰਹੀ ਹੈ।
ਭਾਰਤੀ ਹਾਕੀ ਟੀਮ ਬਹੁਤ ਹੀ ਮਤਲਬ ਜੋਰਾਂ ਸ਼ੋਰਾਂ ਨਾਲ ਖੇਡੀ ਆ ਤੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਵਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਵਾ।
ਅੱਜ ਸਾਨੂੰ ਬੜਾ ਮਾਣ ਵਾ, ਇੰਡੀਆ ਦੀ ਟੀਮ ਦੇ ਵਿੱਚ ਇਹ ਸੁਖਜੀਤ ਸਿੰਘ ਖੇਡਿਆ, ਬ੍ਰੌਂਜ਼ ਮੈਡਲ ਇਹਨਾਂ ਨੇ ਹਾਸਲ ਕੀਤਾ। ਸਾਨੂੰ ਬੜੀ ਆਸ ਸੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਮਾਨ ਸਿੰਘ। ਭਾਰਤੀ ਹਾਕੀ ਟੀਮ ਨੇ ਪੈਰਿਸ ਵਿਖੇ ਹੋਈਆਂ ਓਲੰਪਿਕ ਖੇਡਾਂ ਵਿੱਚ ਕਾਂਸ਼ੀ ਦਾ ਤਗਮਾ ਜਿਹੜਾ ਜਿੱਤ ਕੇ ਜਿਹੜਾ ਭਾਰਤ ਦੀ ਝੋਲੀ ਪਾਇਆ। ਸੋ ਬੜੇ ਮਾਣ ਵਾਲੀ ਗੱਲ ਹੈ, ਜਿੱਥੇ ਕਿ ਦੇਸ਼ ਭਰ ਦੇ ਵਿੱਚ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ, ਉੱਥੇ ਹੀ ਭਾਰਤੀ ਹਾਕੀ ਟੀਮ 'ਚ ਖੇਡ ਰਹੇ ਖਿਡਾਰੀ ਸੁਖਜੀਤ ਸਿੰਘ ਜਵੰਦਪੁਰ, ਉਹਨਾਂ ਦੇ ਜੱਦੀ ਪਿੰਡ ਜਵੰਦਪੁਰ ਵਿਖੇ ਵੀ ਜਿਹੜਾ ਖੁਸ਼ੀ ਦਾ ਜਿਹੜਾ ਵਾ ਜਸ਼ਨ ਜਿਹੜੇ ਮਨਾਏ ਜਾ ਰਹੇ ਨੇ। ਸੋ ਪਿੰਡ ਦੇ ਮੋਹਤਬਾਰਾਂ ਵੱਲੋਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਲੱਡੂ ਵੰਡ ਕੇ ਜਿਹੜੀ ਆ ਖੁਸ਼ੀ ਮਨਾਈ ਜਾ ਰਹੀ ਹੈ। ਸਾਡੇ ਨਾਲ ਸੁਖਜੀਤ ਦੇ ਚਾਚਾ ਜੀ ਮੌਜੂਦ ਨੇ। ਸੋ ਉਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ, ਉਹਨਾਂ ਪਾਸੋਂ ਜਾਣਦੇ ਹਾਂ ਕਿ ਅੱਜ ਕਿਸ ਢੰਗ ਦੇ ਨਾਲ ਜਿਹੜਾ ਭਾਰਤੀ ਹਾਕੀ ਟੀਮ ਨੇ ਜਿਹੜਾ ਓਲੰਪਿਕ ਖੇਡਾਂ ਦੇ ਵਿੱਚ ਜਿਹੜਾ ਵਧੀਆ ਪ੍ਰਦਰਸ਼ਨ ਕੀਤਾ ਤੇ ਜਿਹੜਾ ਕਾਂਸ਼ੀ ਦਾ ਤਗਮਾ ਜਿੱਤਿਆ ਵਾ, ਸੋ ਕਿਸ ਢੰਗ ਦੇ ਨਾਲ ਇਹਨਾਂ ਵੱਲੋਂ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਹਾਂਜੀ ਭੀਤਾ ਸਿੰਘ ਜੀ, ਸੋ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਵਧਾਈ ਦਿੰਦੇ ਆ ਕਿ ਤੁਹਾਡਾ ਜਿਹੜਾ ਬੱਚਾ ਵਾ ਉਹ ਭਾਰਤੀ ਹਾਕੀ ਟੀਮ ਦੇ ਵਿੱਚ ਖੇਡਦਾ ਪਿਆ, ਵਧੀਆ ਟੀਮ ਨੇ ਪ੍ਰਦਰਸ਼ਨ ਕੀਤਾ ਤੇ ਕਾਂਸ਼ੀ ਦਾ ਤਗਮਾ ਜਿੱਤਿਆ। ਸੋ ਤੁਹਾਡੇ ਵੱਲੋਂ ਕਿਸ ਢੰਗ ਦੇ ਨਾਲ ਅੱਜ ਖੁਸ਼ੀ ਦਾ ਜਿਹੜਾ ਜਸ਼ਨ ਮਨਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੈ ਜੀ, ਜਿਹੜਾ ਕੱਲ ਇਹਨਾਂ ਨੇ ਗੋਲਡ ਮੈਡਲ ਕਾਂਸੀ ਦਾ ਤਸਮਾ ਜਿੱਤਿਆ ਵਾ। ਇਹਦੀ ਖੁਸ਼ੀ ਦੇ ਵਿੱਚ ਭਾਰਤੀ ਹਾਕੀ ਟੀਮ ਬਹੁਤ ਹੀ ਮਤਲਬ ਜੋਰਾਂ ਸ਼ੋਰਾਂ ਨਾਲ ਖੇਡੀ ਆ ਤੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਵਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਵਾ ਤੇ ਇਸੇ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ ਜੀ। ਸਾਰੇ ਭੈਣ ਭਰਾ, ਸਾਡੇ ਸੱਜਣ ਮਿੱਤਰ ਬਹੁਤ ਹੀ ਸਾਰੇ ਮਾਣ ਦੇ ਰਹੇ ਆ ਜੀ।
ਅੱਛਾ, ਜਿੱਤ ਤੋਂ ਬਾਅਦ ਸੁਖਜੀਤ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਸੁਖਜੀਤ ਨਾਲ ਗੱਲ ਨਹੀਂ ਜੀ, ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਸੀ ਤੇ ਬੜਾ ਉੱਥੇ ਜਲੰਧਰ ਦੇ ਵਿੱਚ ਹੀ ਬੜਾ ਜਸ਼ਨ ਮਨਾ ਰਹੇ ਜੀ ਤੇ ਹਾਂਜੀ ਬਹੁਤ ਜ਼ਿਆਦਾ ਕਰ ਰਹੇ ਜੀ ਉੱਥੇ।
ਅੱਛਾ, ਸੁਖਜੀਤ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਿੰਨੀ ਕੁ ਛੋਟੀ ਉਮਰ 'ਚ ਉਹਨਾਂ ਨੇ ਹਾਕੀ ਖੇਡਣੀ ਜਿਹੜੀ ਸਟਾਰਟ ਕਰ ਦਿੱਤੀ ਸੀ। ਸੋ ਉਹਨਾਂ ਦੇ ਸੰਘਰਸ਼ ਦੀ ਕਹਾਣੀ ਕੀ, ਇਹ ਮੁਕਾਮ ਹਾਸਲ ਕੀਤਾ ਵਾ, ਕਿੰਨਾ ਕੁ ਵੱਡਾ ਸੰਘਰਸ਼ ਉਹਨਾਂ ਨੇ ਕੀਤਾ?
ਪਹਿਲਾਂ ਤਾਂ ਜੀ ਜਿਹੜੇ ਸੁਖਜੀਤ ਦੇ ਫਾਦਰ ਸਾਹਿਬ ਸੀ, ਉਹ ਵੀ ਬੜੇ ਹਾਕੀ ਦੇ ਫਾਰਵਰਡ ਚੰਗੇ ਰਹੇ ਜੀ। ਉਹ ਵੀ ਉਹਨਾਂ ਨੇ ਫਿਰ ਆਪਣੇ ਬੇਟੇ ਨੂੰ ਮਤਲਬ ਗੁੜ੍ਹਤੀ ਦਿੱਤੀ ਹੈ ਜੀ। ਉਸੇ ਦੇ ਵਿੱਚ ਹੀ ਮਤਲਬ 5 ਸਾਲ ਦੀ ਉਮਰ ਦੇ ਵਿੱਚ ਹਾਕੀ ਫੜੀ ਸੀ ਸੁਖਜੀਤ ਸਿੰਘ ਨੇ ਜੀ। ਤੇ ਅੱਜ ਇੰਡੀਆ ਦਾ ਨਾਂ ਰੋਸ਼ਨ ਕੀਤਾ, ਸਾਰੇ ਹਿੰਦੁਸਤਾਨ ਦਾ, ਜ਼ਿਲ੍ਹੇ ਦਾ, ਪੰਜਾਬ ਸਰਕਾਰ ਦਾ ਤੇ ਸਾਰੇ ਨਗਰ ਨਿਵਾਸੀਆਂ ਦਾ ਜੀ।
ਸੋ ਇਹ ਸੀ ਸੁਖਜੀਤ ਸਿੰਘ ਦੇ ਚਾਚਾ ਜੀ। ਹੁਣ ਪਿੰਡ ਦੇ ਮੋਹਤਬਾਰ ਇੱਥੇ ਮੌਜੂਦ ਨੇ, ਕੁਲਵਿੰਦਰ ਸਿੰਘ ਸ਼ਾਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸ਼ਾਹ ਜੀ, ਸੋ ਤੁਹਾਡੇ ਪਿੰਡ ਦਾ ਬੱਚਾ ਵਾ, ਬੜਾ ਮਾਣ ਵਧਾਇਆ ਤੁਹਾਡਾ। ਸੋ ਭਾਰਤੀ ਹਾਕੀ ਟੀਮ ਦੇ ਵਿੱਚ ਪਹਿਲਾਂ ਖੇਡਿਆ, ਵਧੀਆ ਪ੍ਰਦਰਸ਼ਨ ਕਰਕੇ ਅੱਜ ਆਪਣੇ ਦੇਸ਼ ਦੀ ਝੋਲੀ 'ਚ ਮੈਡਲ ਪਾਇਆ, ਕਾਂਸ਼ੀ ਦਾ ਤਗਮਾ ਜਿੱਤਿਆ। ਸੋ ਕਿੰਨਾ ਕੁ ਮਾਣ ਮਹਿਸੂਸ ਕਰ ਰਹੇ ਜੀ?
ਹਾਂਜੀ, ਬਹੁਤ ਬਹੁਤ ਵੱਡਾ ਮਾਣ ਮਹਿਸੂਸ ਆ ਜੀ ਸਾਡੇ ਨਗਰ ਨੂੰ।
ਜੀ
ਅਤੇ ਨਗਰ ਦੇ ਵਿੱਚ ਇਹ ਪਰਿਵਾਰ ਸਾਡੇ ਚਿਰਾਂ ਤੋਂ ਆ ਕੇ ਬੈਠੇ ਸੀ ਅਤੇ ਬਹੁਤ ਮਿਹਨਤੀ ਪਰਿਵਾਰ ਸੀ।
ਜੀ
ਇਹ ਜੀਤ ਸਿੰਘ ਵੀ ਬਹੁਤ ਮਿਹਨਤੀ ਸੀ, ਇਹਦਾ ਡੈਡੀ ਸੁਖਜੀਤ ਦਾ।
ਜੀ।
ਅਤੇ ਅੱਜ ਸਾਨੂੰ ਬੜਾ ਮਾਣ ਵਾ, ਇੰਡੀਆ ਦੀ ਟੀਮ ਦੇ ਵਿੱਚ ਇਹ ਸੁਖਜੀਤ ਸਿੰਘ ਖੇਡਿਆ, ਬ੍ਰੌਂਜ ਮੈਡਲ ਇਹਨਾਂ ਨੇ ਹਾਸਲ ਕੀਤਾ। ਸਾਨੂੰ ਬੜੀ ਆਸ ਸੀ ਵੀ ਐਤਕੀ ਸਾਡੇ ਜਿਹੜੇ ਬੇਟੇ ਖੇਡੇ ਆ, ਇਹ ਗੋਲਡ ਮੈਡਲ ਲੈ ਕੇ ਜ਼ਰੂਰ ਆਉਣਗੇ। ਚਲੋ,
ਅੱਛਾ, ਇਹ ਸੁਖਜੀਤ ਹੁਣ ਕੋਈ ਗੱਲਬਾਤ ਤੁਹਾਡੀ ਕੋਈ ਮੋਹਤਬਾਰਾਂ ਦੀ ਹੋਈ ਉਹਨਾਂ ਦੇ ਪਰਿਵਾਰ ਦੇ ਨਾਲ, ਕਦੋਂ ਉਹਨਾਂ ਨੇ ਵਾਪਸ ਆਉਣਾ, ਕਦੋਂ ਪਿੰਡ ਆਣ ਕੇ ਇੱਥੇ ਵਿਜ਼ਿਟ ਕਰੇਗਾ, ਕਿੱਦਾਂ ਤੁਹਾਡੇ ਵੱਲੋਂ ਉਹਨਾਂ ਦਾ ਜਿਹੜਾ ਇੱਥੇ ਮਾਣ ਸਨਮਾਨ ਪਿੰਡ 'ਚ ਆਉਣ 'ਤੇ ਕੀਤਾ ਜਾਵੇਗਾ?
ਸਾਡੀ ਜੀਤ ਨਾਲ ਹੋਈ ਸੀ ਜੀ ਗੱਲ ਉਹਦੇ ਡੈਡੀ ਨਾਲ।
ਜੀ ਜੀ।
ਇਹ ਹੁਣ ਪਰਿਵਾਰ ਨੂੰ ਪਤਾ ਵਾ ਵੀ ਬਾਕੀ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ, ਕਿੱਦਣ ਆਉਂਦੇ ਆ ਅਤੇ ਆ ਕੇ ਹੋਰ ਵੀ ਇੱਥੇ ਜਸ਼ਨ ਜਿਹੜੇ ਉਹ ਵੱਧ ਤੋਂ ਵੱਧ ਮਨਾਏ ਜਾਣਗੇ, ਪਿੰਡ ਦਾ ਮਾਣ ਵਧੂਗਾ।
ਜੀ। ਜੀ। ਜੀ।
ਹਾਂਜੀ।
ਸੋ ਹੋਰ ਇੱਥੇ ਪਿੰਡ ਦੇ ਮੋਹਤਬਾਰ ਮੌਜੂਦ ਨੇ ਸਾਡੇ ਨਾਲ, ਹਰਸਿਮਰਤਪਾਲ ਸਿੰਘ ਜੀ ਰੌਕੀ ਵਿਦੇਸ਼ੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰੌਕੀ ਜੀ, ਸੋ ਤੁਸੀਂ ਵੀ ਸਪੋਰਟਸ ਕਿੱਤੇ ਦੇ ਨਾਲ ਜੁੜੇ ਜੇ, ਸੋ ਖੇਡਾਂ ਦੇ ਨਾਲ ਤੁਹਾਡਾ ਵੀ ਕਾਫੀ ਲਗਾਅ ਹੈਗਾ, ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਜੇ ਫ੍ਰੀ।
ਹਾਂਜੀ
ਸੋ ਅੱਜ ਇੱਕ ਬੱਚੇ ਨੇ, ਤੁਹਾਡੇ ਇਲਾਕੇ ਦਾ ਬੱਚਾ ਵਾ, ਬੜਾ ਮਾਣ ਵਧਾਇਆ, ਸੋ ਜਿਹੜਾ ਕਾਂਸ਼ੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ 'ਚ ਪਾਇਆ, ਸੋ ਕਿਵੇਂ ਤੁਹਾਨੂੰ ਮਹਿਸੂਸ ਹੋ ਰਿਹਾ ਅੱਜ?
ਹਾਂਜੀ, ਪਹਿਲਾਂ ਤੇ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਬੱਚੇ ਦੀ ਖੁਸ਼ੀ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਣ ਆਏ ਜੇ। ਤੇ ਇਹ ਬਹੁਤ ਹੀ ਸਾਡੇ ਇਲਾਕੇ ਲਈ, ਸਾਡੇ ਪਿੰਡ ਲਈ, ਸਾਡੀ ਗਰਾਊਂਡ ਲਈ ਮਾਣ ਵਾਲੀ ਗੱਲ ਆ। ਚਲੋ ਬੱਚਾ ਤੇ ਜਲੰਧਰ ਹੀ ਰਹਿ ਕੇ ਪ੍ਰੈਕਟਿਸ ਕੀਤੀ ਆ, ਪਰ ਉਹਦੇ ਫਾਦਰ ਸਾਹਿਬ ਨੇ ਜਿਹੜੀ ਹਾਕੀ ਆ ਉਹ ਇਹ ਮੀਆਂਵਿੰਡ ਦੀ ਗਰਾਊਂਡ ਦੇ ਵਿੱਚੋਂ ਸ਼ੁਰੂ ਕੀਤੀ ਸੀ। ਇੱਥੋਂ ਮਤਲਬ ਗੁੜ੍ਹਤੀ ਮਿਲੀ, ਲਾਗ ਲੱਗੀ ਤੇ ਗਾਂਹ ਉਹਨਾਂ ਨੇ ਆਪਣੇ ਬੱਚੇ ਨੂੰ ਹਾਕੀ 'ਚ ਪਾਇਆ ਤੇ ਹੁਣ ਉਹ ਓਲੰਪਿਕ ਦੇ ਵਿੱਚ ਐਰਕੀ ਮੈਡਲ ਲੈ ਕੇ ਆਏ ਆ। ਪਿਛਲੇ ਸਾਲ ਉਹਨਾਂ ਏਸ਼ੀਅਨ ਦੇ ਵਿੱਚੋਂ ਵੀ ਗੋਲਡ ਮੈਡਲ ਲਿਆ ਸੀ, ਉਦੋਂ ਵੀ ਆਪਾਂ ਸਾਰਿਆਂ ਖੁਸ਼ੀ ਮਨਾਈ ਸੀ ਤੇ ਬਹੁਤ ਹੀ ਮਾਣ ਵਾਲੀ ਗੱਲ ਆ ਸਾਰੇ ਇਲਾਕੇ ਲਈ।
ਅੱਛਾ, ਸੁਖਜੀਤ ਵੱਲ ਵੇਖ ਕੇ ਹੁਣ ਕਿੰਨੇ ਕੁ ਨੌਜਵਾਨ ਜਿਹੜੇ ਇੱਥੋਂ ਪ੍ਰੇਰਨਾ ਲੈ ਰਹੇ ਨੇ, ਕਿੰਨੇ ਕੁ ਨੌਜਵਾਨ ਤੁਹਾਡੀ ਗਰਾਊਂਡ ਦੇ ਨਾਲ ਇੱਥੇ ਜੁੜਦੇ ਪਏ ਨੇ?
ਇੱਕ ਜੀ ਮੈਂ ਹੁਣ ਸਾਰੇ ਮੋਹਤਬਰ ਸੱਜਣ ਆਪਣੇ ਪਿੰਡ ਦੇ ਇਲਾਕੇ ਦੇ ਖਲੋਤੇ ਆ, ਮੈਂ ਥੋੜ੍ਹੀ ਜਿਹੀ ਉਹ ਚਲੋ ਗਿਲਾ ਵੀ ਆ ਮੈਨੂੰ ਇਸ ਗੱਲ ਦਾ ਕਿ ਆਪਣੀ ਜਿਹੜੀ ਆ ਹਾਕੀ ਆ ਮੀਆਂਵਿੰਡ ਦੀ ਬਹੁਤ ਟੌਪ ਦੀ ਗੇਮ ਹੁੰਦੀ ਸੀ ਤੇ ਅੱਜ ਕੱਲ੍ਹ ਜਿਹੜੀ ਆ ਕੋਈ ਜ਼ਿਆਦਾ ਨਹੀਂ ਤੇ 15-20 ਸਾਲਾਂ ਤੋਂ ਸਾਡੀ ਗਰਾਊਂਡ ਦੇ ਵਿੱਚ ਹਾਕੀ ਬਿਲਕੁਲ ਹੀ ਖਤਮ ਹੋ ਚੁੱਕੀ ਆ।
ਜੀ।
ਤੇ ਇਹ ਮੈਂ ਚਾਹੁੰਦਾ ਹਾਂ ਵੀ ਸਾਰੇ ਜਿਹੜੇ ਪੁਰਾਣੇ ਪਲੇਅਰ ਆ ਜਾਂ ਕੋਈ ਹਾਕੀ ਖੇਡਦੇ ਰਹੇ ਆ ਉਹ ਸਾਡਾ ਸਾਥ ਦੇਣ। ਬਹੁਤ ਵੀਰ ਭਰਾ ਫੋਨ ਕਰਦੇ ਆ ਵੀ ਮੀਆਂਵਿੰਡ ਦੇ ਵਿੱਚ ਹਾਕੀ ਦੁਬਾਰਾ ਸ਼ੁਰੂ ਕਰੋ ਤੇ ਇਲਾਕੇ ਦੇ ਜਿਹੜੇ ਪੁਰਾਣੇ ਪਲੇਅਰ ਆ ਉਹ ਸਾਡਾ ਸਾਥ ਦੇਣ ਤੇ ਅਸੀਂ ਦੁਬਾਰਾ ਹਾਕੀ ਸ਼ੁਰੂ ਕਰੀਏ ਆਪਣੇ ਗਰਾਊਂਡ ਦੇ ਵਿੱਚ।
ਸੋ ਇਹ ਸੀ ਹਰਸਿਮਰਤਪਾਲ ਸਿੰਘ ਜੀ ਰੌਕੀ। ਹੁਣ ਇੱਥੇ ਪਿੰਡ ਦੇ ਮੋਹਤਬਾਰ ਆਗੂ ਹਰਪਾਲ ਸਿੰਘ ਜਵੰਧਪੁਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਰਪਾਲ ਜੀ, ਸੋ ਤੁਹਾਡੇ ਪਿੰਡ ਦਾ ਨੌਜਵਾਨ ਸੁਖਜੀਤ, ਉਹ ਕਾਫੀ ਸੰਘਰਸ਼ ਤੋਂ ਬਾਅਦ, ਸਖਤ ਮਿਹਨਤ ਤੋਂ ਬਾਅਦ ਅੱਜ ਜਿਹੜਾ ਮੁਕਾਮ ਹਾਸਲ ਕੀਤਾ ਵਾ, ਸੋ ਮੈਡਲ ਜਿੱਤ ਕੇ ਵਾਪਸ ਆ ਰਹੇ ਨੇ, ਆਪਣੇ ਦੇਸ਼ ਦੀ ਝੋਲੀ ਜਿਹੜਾ ਕਾਂਸੀ ਦਾ ਤਗਮਾ ਪਾਇਆ, ਸੋ ਕਿੰਨਾ ਕੁ ਤੁਹਾਨੂੰ ਅੱਜ ਮਾਣ ਮਹਿਸੂਸ ਹੋ ਰਿਹਾ? ਸੋ ਕਿਸ ਤਰੀਕੇ ਨਾਲ ਪਿੰਡ ਦੇ ਵਿੱਚ ਤੁਸੀਂ ਜਸ਼ਨ ਮਨਾ ਰਹੇ ਜੀ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਬਹੁਤ ਹੀ ਵੱਡੇ ਪੱਧਰ 'ਤੇ ਮਾਣ ਮਹਿਸੂਸ ਹੋ ਰਿਹਾ ਦੇਸ਼ ਪੱਧਰ 'ਤੇ, ਕਿਉਂਕਿ ਸਾਡੇ ਪਿੰਡ ਤੋਂ ਸੁਖਜੀਤ ਸਿੰਘ ਉੱਠ ਕੇ ਉਹਨਾਂ ਦੇ ਫਾਦਰ ਸਾਹਿਬ ਨੇ ਹਾਰਡ ਵਰਕ ਕਰਕੇ ਬੱਚੇ ਨੂੰ ਆਪਣੀ ਮਿਹਨਤ ਦੇ ਨਾਲ ਇੱਥੋਂ ਤੱਕ ਪਹੁੰਚਾਇਆ ਅਤੇ ਸਾਡੀ ਇੰਡੀਆ ਟੀਮ ਜਿਹੜੀ ਆ ਤੀਜੀ ਪੁਜੀਸ਼ਨ ਵਾਸਤੇ ਜੋ ਕਾਂਸ਼ੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ ਪਾਇਆ, ਸਾਨੂੰ ਬਹੁਤ ਹੀ ਵੱਡਾ ਫਕਰ ਮਹਿਸੂਸ ਹੋਇਆ। ਅਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਪ੍ਰੇਰਨਾ ਆ ਕਿ ਜਿਹੜੇ ਨੌਜਵਾਨ ਬੱਚੇ ਨੇ ਪੁੱਠੇ ਰਸਤੇ ਚੱਲ ਰਹੇ ਨੇ, ਉਹਨਾਂ ਵਾਸਤੇ ਵੀ ਬਹੁਤ ਵੱਡੀ ਇਹ ਜਿਹੜੀ ਆ ਇਹ ਪ੍ਰੇਰਨਾ ਵਾ ਕਿ ਉਹ ਅਗਾਂਹ ਤੋਂ ਜਿਹੜਾ ਵਾ ਇਸ ਗਰਾਊਂਡ ਦੇ ਨਾਲ ਜੁੜ ਸਕਣ, ਹਾਕੀ ਦੇ ਨਾਲ, ਖੇਡਾਂ ਦੇ ਨਾਲ ਜਿਹੜਾ ਜੁੜ ਸਕਣ।
ਅੱਛਾ ਹਰਪਾਲ ਜੀ, ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਆਪਣੇ ਇਲਾਕੇ ਦੇ ਕਾਫੀ ਸਾਰੇ ਨੌਜਵਾਨ ਜਿਹੜੇ ਭਾਰਤੀ ਹਾਕੀ ਟੀਮ ਦੇ ਵਿੱਚ ਜਿਹੜੇ ਖੇਡਦੇ ਪਏ ਨੇ, ਸੋ ਇਹਨਾਂ ਵੱਲ ਵੇਖ ਕੇ ਕਿੱਦਾਂ ਦਾ ਨੌਜਵਾਨਾਂ 'ਚ ਰੁਝਾਨ ਦੇਖਣ ਨੂੰ ਮਿਲ ਰਿਹਾ? ਸੋ ਤੁਹਾਡੇ ਪਿੰਡ 'ਚੋਂ ਕਿੰਨੇ ਕੁ ਨੌਜਵਾਨ ਜਿਹੜੇ ਉਤਸ਼ਾਹਤ ਹੋ ਕੇ ਹਾਕੀ ਦੇ ਨਾਲ ਜੁੜਦੇ ਪਏ ਨੇ?
ਵੇਖੋ ਜੀ, ਨਸ਼ੇ ਦਾ ਦੌਰ ਚੱਲਦਾ, ਨਸ਼ੇ ਦੇ ਦੌਰ ਦੇ ਨਾਲ ਨਾਲ ਜੇ ਖੇਡਾਂ ਦੀ ਗੱਲ ਕਰੀਏ ਤਾਂ ਸਾਡੇ ਨਾਲ ਰੌਕੀ ਭਾਜੀ ਆ, ਬਹੁਤ ਹੀ ਇੱਥੇ ਬੱਚਿਆਂ ਨੂੰ ਮਿਹਨਤ ਕਰਾ ਰਹੇ ਨੇ ਅਤੇ ਸਾਡਾ ਵੀ ਮਾਪਿਆਂ ਦਾ ਵੀ ਫਰਜ਼ ਬਣਦਾ ਕਿ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਗਰਾਊਂਡ ਦੇ ਨਾਲ ਜੋੜਿਆ ਜਾਵੇ ਅਤੇ ਇਹਨਾਂ ਦਾ ਸਾਥ ਦੇ ਕੇ ਅਤੇ ਬੱਚਿਆਂ ਨੂੰ ਇਸ ਲੀਹ ਦੇ ਉੱਤੇ ਲਿਆਂਦਾ ਜਾਵੇ, ਤਾਂ ਜੋ ਇਹ ਮਾੜੀ ਲਾਹਨਤ ਹੈ ਇਹ ਤੋਂ ਆਪਾਂ ਬਚ ਸਕੀਏ ਅਤੇ ਆਪਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਪੱਧਰ 'ਤੇ ਆਪਾਂ ਪਹੁੰਚਾ ਸਕੀਏ।
ਅੱਛਾ, ਸੁਖਜੀਤ ਦਾ ਪਰਿਵਾਰ ਜਿਹੜਾ ਵਾ ਇੱਥੇ ਕਦੋਂ ਤੱਕ ਜਿਹੜਾ ਪਿੰਡ ਦੇ ਵਿੱਚ ਵਿਜ਼ਿਟ ਕਰੇਗਾ? ਸੋ ਕਿਸ ਤਰੀਕੇ ਨਾਲ ਤੁਹਾਡੇ ਵੱਲੋਂ ਉਹਨਾਂ ਦਾ ਜਿਹੜਾ ਮਾਣ ਸਨਮਾਨ ਇੱਥੇ ਕੀਤਾ ਜਾਏ, ਕਿਸ ਤਰੀਕੇ ਨਾਲ ਜਸ਼ਨ ਮਨਾਏ ਜਾਣਗੇ ਸੁਖਜੀਤ ਦੇ ਇੱਥੇ ਵਾਪਸ ਪਰਤਣ 'ਤੇ?
ਵੇਖੋ ਜੀ, ਪੂਰੇ ਇਲਾਕੇ ਵੱਲੋਂ, ਨਗਰ ਵੱਲੋਂ ਪੂਰਾ ਉਹਨਾਂ ਦਾ ਜਿਹੜਾ ਵੱਡੇ ਪੱਧਰ 'ਤੇ ਮਾਨ ਸਨਮਾਨ ਹੋਊਗਾ। ਅਤੇ ਗੱਲਬਾਤ ਦੀ ਜਿੱਥੇ ਗੱਲ ਕਰੀਏ, ਸਾਡੇ ਨਾਲ ਪੀਤਾ ਸਿੰਘ ਜੀ, ਉਹਨਾਂ ਦੇ ਚਾਚਾ ਜੀ ਮੌਜੂਦ ਨੇ। ਇਹਨਾਂ ਦੀ ਤਾਲਮੇਲ ਜਿਹੜਾ ਹੁੰਦਾ ਰਹਿੰਦਾ ਗੱਲਬਾਤ, ਜਦੋਂ ਵੀ ਸਾਨੂੰ ਇਹਨਾਂ ਵੱਲੋਂ ਕੋਈ ਮੈਸੇਜ ਮਿਲਦਾ ਵਾ, ਅਸੀਂ ਵੱਧ ਤੋਂ ਵੱਧ ਜਿਹੜਾ ਵਾ ਪਿੰਡ ਵੱਲੋਂ, ਨਗਰ ਵੱਲੋਂ, ਇਲਾਕੇ ਵੱਲੋਂ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਮਾਨ ਸਨਮਾਨ ਕਰਾਂਗੇ। ਅਤੇ ਪਰਿਵਾਰ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਆ ਇਸ ਗੱਲ ਦੀਆਂ ਕਿ ਸਾਡੇ ਬੱਚੇ ਨੇ, ਸਾਡੀ ਇੰਡੀਆ ਟੀਮ ਨੇ ਇੱਥੇ ਜਿਹੜਾ ਵਾ ਕਾਂਸ਼ੀ ਦਾ ਤਗਮਾ ਜਿੱਤ ਕੇ ਅਤੇ ਭਾਰਤ ਦੀ ਝੋਲੀ ਪਾਇਆ ਵਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਵੀ ਸਾਨੂੰ ਕੋਈ ਮੈਸੇਜ ਮਿਲਦਾ ਵਾ ਅਤੇ ਪਿੰਡ ਪੱਧਰ 'ਤੇ ਆਉਂਦੇ ਨੇ ਅਤੇ ਉਹਨਾਂ ਦਾ ਆਪਾਂ ਪੂਰਾ ਚੰਗੇ ਤਰੀਕੇ ਨਾਲ ਜਿਹੜਾ ਮਾਨ ਸਨਮਾਨ ਕਰਾਂਗੇ ਜੀ।
ਸੋ ਇਹ ਸੀ ਪਿੰਡ ਦੇ ਮੋਹਤਬਾਰ ਆਗੂ ਤੇ ਪਰਿਵਾਰਕ ਮੈਂਬਰਾਂ ਨਾਲ ਆਪਾਂ ਗੱਲਬਾਤ ਕੀਤੀ। ਆਪਾਂ ਦੇਖ ਸਕਦੇ ਹਾਂ ਕਿ ਪਿੰਡ ਦੇ ਵਿੱਚ ਪੂਰੇ ਤਰੀਕੇ ਨਾਲ ਜਸ਼ਨ ਦਾ ਮਾਹੌਲ ਬਣਿਆ ਹੋਇਆ। ਸੋ ਪਰਿਵਾਰ ਨੂੰ ਵਧਾਈ ਦੇਣ ਵਾਲੇ ਲੋਕਾਂ ਦਾ ਜਿਹੜਾ ਤਾਂਤਾ ਲੱਗਾ ਹੋਇਆ, ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਸੁਖਜੀਤ ਸਿੰਘ ਦੇ ਚਾਚਾ ਜੀ ਨੇ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਬੜੇ ਹੀ ਮਾਣ ਵਾਲੀ ਗੱਲ ਹੈ ਤੇ ਇਲਾਕੇ ਦੇ ਲੋਕ ਜਿਹੜੇ ਨੇ ਸਮੁੱਚੇ ਇਲਾਕੇ ਤੋਂ ਵੱਖ-ਵੱਖ ਪਿੰਡਾਂ ਤੋਂ ਲੋਕ ਇੱਥੇ ਵਧਾਈ ਦੇਣ ਦੇ ਲਈ ਪਹੁੰਚ ਰਹੇ ਨੇ। ਸੋ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਆਸ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਸਾਡੀ ਜਿਹੜੀ ਭਾਰਤੀ ਹਾਕੀ ਟੀਮ ਇਹਦਾ ਪ੍ਰਦਰਸ਼ਨ ਹੋਰ ਵਧੀਆ ਰਹੇਗਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਅਨੇਕਾਂ ਮੈਡਲ ਜਿਹੜੇ ਜਿੱਤ ਕੇ ਇਹ ਨੌਜਵਾਨ ਜਿਹੜੇ ਆਪਣੇ ਦੇਸ਼ ਦੀ ਝੋਲੀ ਪਾਉਣਗੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।